Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਿਆਂ ਹੋਇਆਂ ਅੱਜ ਮੈਂ B A, B S C, B Com semester third ਦੇ ਵਿੱਚ ਆਧੁਨਿਕ ਇਕਾਂਗੀ ਪੁਸਤਕ ਵਿੱਚ ਲੱਗੇ ਹੋਏ ਇਕਾਂਗੀ Zafarnama ਬਾਰੇ ਗੱਲ ਕਰਾਂਗੀ। Zafarnama ਹਰਚਰਨ ਸਿੰਘ ਦਾ ਲਿਖਿਆ ਹੋਇਆ ਇਕਾਂਗੀ ਹੈ, ਜੋ ਕਿ ਬਹੁਤ ਸਮਾਂ ਪਹਿਲਾਂ ਉਹਨਾਂ ਨੇ ਲਿਖਿਆ ਸੀ। Zafarnama ਇਕਾਂਗੀ ਇਤਿਹਾਸਕ ਇਕਾਂਗੀ ਵੀ ਹੈ ਤੇ ਸਾਹਿਤਿਕ ਵੀ। ਇਤਿਹਾਸਕ ਇਸ ਤਰ੍ਹਾਂ ਕਿਉਂਕਿ Zafarnama ਇਕਾਂਗੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦੁਆਰਾ ਔਰੰਗਜ਼ੇਬ ਨੂੰ ਸਤਾਰਾਂ ਸੌ ਪੰਜ ਵਿੱਚ ਭੇਜਿਆ ਇੱਕ ਖੱਤ ਜਾਂ ਚਿੱਠੀ ਦਾ ਵਰਣਨ ਹੈ। ਇਹ ਫਾਰਸੀ ਸ਼ਾਇਰੀ 'ਚ ਲਿਖਿਆ ਹੋਇਆ ਹੈ। ਗੁਰੂ ਜੀ ਨੇ ਇਸ ਨੂੰ ਪਿੰਡ ਕਾਂਗੜ ਦੀ ਧਰਤੀ ਤੇ ਸਤਾਰਾਂ ਸੌ ਪੰਜ ਵਿੱਚ ਲਿਖਿਆ ਸੀ ਤੇ ਇਸ ਨੂੰ ਲਿਖਣ ਤੋਂ ਬਾਅਦ ਉਹਨਾਂ ਨੇ ਦਇਆ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਹੱਥ ਇਸ ਨੂੰ ਅਹਿਮਦ ਨਗਰ ਵਿਖੇ ਔਰੰਗਜ਼ੇਬ ਤੱਕ ਪਹੁੰਚਾਇਆ ਸੀ। ਇਸ ਦਾ ਵਿਸ਼ਾ ਯੁੱਧ ਧਰਮ ਅਤੇ ਯੁੱਧ ਧਰਮ ਅਤੇ ਨੈਤਿਕਤਾ ਨਾਲ ਸੰਬੰਧਿਤ ਹੈ। ਇਸ ਦਾ ਅਰਥ ਹੈ ਜਿੱਤ ਦਾ ਪੱਤਰ। ਇਸ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਵੱਲੋਂ ਬਹਾਦਰੀ ਅਤੇ ਸੂਰਮਗਤੀ ਨਾਲ ਜੁੜੀਆਂ ਲੜਾਈਆਂ, ਖਾਲਸਾ ਪੰਥ ਦੀ ਸਥਾਪਨਾ, ਦੋ ਗੁਰੂ ਪੁੱਤਰਾਂ ਦਾ ਨੀਹਾਂ ਵਿੱਚ ਚਿਣਵਾਏ ਜਾਣ ਦਾ ਵਰਣਨ ਹੈ। ਨਾਲ ਹੀ ਇਸ ਪੱਤਰ ਰਾਹੀਂ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਨੂੰ ਚੇਤਾਵਨੀ ਦਿੱਤੀ ਕਿ ਉਹ ਪੰਜਾਬ ਵਿੱਚ ਆਪਣੀ ਹਾਰ ਨੂੰ ਸਵੀਕਾਰ ਕਰਨ ਦੀ ਤਿਆਰੀ ਕਰਨ। ਇਸ ਪ੍ਰਕਾਰ ਇਸ ਇਕਾਂਗੀ ਦਾ ਜੋ ਜੋ ਪਿੱਠ ਭੂਮੀ ਹੈ, ਜੋ ਇਸ ਦੀ ਬੈਕਗ੍ਰਾਉਂਡ ਹੈ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੇ Zafarnama ਨਾਲ ਜੁੜੀ ਹੈ। Zafarnama ਦਾ ਅਰਥ ਹੈ ਜਿੱਤ ਦਾ ਪੱਤਰ। ਔਰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਪੁੱਤਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਸ ਤੋਂ ਬਾਅਦ ਔਰੰਗਜ਼ੇਬ ਨੇ ਜੋ ਉਹਨਾਂ ਨਾਲ ਬੁਰਾਈਆਂ ਕੀਤੀਆਂ, ਉਹਨੂੰ ਯਾਦ ਕਰਾਉਣ ਵਾਸਤੇ, ਅਹਿਸਾਸ ਕਰਾਉਣ ਵਾਸਤੇ ਗੁਰੂ ਸਾਹਿਬ ਨੇ Zafarnama ਲਿਖਿਆ ਸੀ। ਤੇ ਇਹ ਇਕਾਂਗੀ ਲੇਖਕ ਨੇ ਇੱਕ ਕਲਪਨਾ ਕੀਤੀ ਹੈ ਕਿ ਜਦੋਂ Zafarnama ਔਰੰਗਜ਼ੇਬ ਨੂੰ ਪ੍ਰਾਪਤ ਹੋਇਆ ਹੋਏਗਾ ਤੇ ਉਹਦੇ ਮਨ ਤੇ ਕਿਸ ਤਰ੍ਹਾਂ ਦਾ ਅਸਰ ਪਿਆ ਹੋਏਗਾ, ਉਹ ਪਛਤਾਵਾ ਕਿਵੇਂ ਕਰਦਾ ਆ, ਉਹ ਕਿਸ ਤਰ੍ਹਾਂ ਆਪਣੇ ਮਤਲਬ ਬਿਲਕੁਲ ਉਹਦੀ ਹਾਲਤ ਬਹੁਤ ਬੁਰੀ ਹੋ ਜਾਂਦੀ ਹੈ ਪੜ੍ਹਨ ਤੋਂ ਬਾਅਦ, ਉਹਦਾ ਵਰਣਨ। Zafarnama ਇਕਾਂਗੀ ਦਾ ਆਰੰਭ ਔਰੰਗਜ਼ੇਬ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੇ ਜਿੱਤ ਦੇ ਪੱਤਰ Zafarnama ਦੀ ਪ੍ਰਾਪਤੀ ਤੋਂ ਬਾਅਦ ਔਰੰਗਜ਼ੇਬ ਦੇ ਪਛਤਾਵੇ ਤੇ ਘਬਰਾਹਟ ਤੋਂ ਹੁੰਦਾ ਹੈ। ਔਰੰਗਜ਼ੇਬ ਦੀ ਆਤਮਾ ਦੀ ਆਵਾਜ਼ ਉਸ ਨੂੰ ਦੁਰਕਾਰਦੀ ਹੈ, ਉਸ ਦੁਆਰਾ ਕੀਤੇ ਬੁਰੇ ਕਰਮਾਂ ਤੇ ਉਸ ਨੂੰ ਝੰਜੋੜਦੀ ਹੈ। ਉਹ ਘਬਰਾਹਟ ਵਿੱਚ ਇੱਧਰ ਉੱਧਰ ਟਹਿਲਦਾ ਹੈ। ਪੂਰੇ ਇਕਾਂਗੀ ਵਿੱਚ ਉਸ ਦਾ ਮਨੋਬਲ ਬਹੁਤ ਨੀਵਾਂ ਹੈ। ਉਸ ਦੇ ਸੁਭਾਅ ਦੇ ਕੁਝ ਅੰਸ਼ ਵੀ ਸਾਹਮਣੇ ਆਉਂਦੇ ਹਨ। ਦੇਖੋ, ਜਦੋਂ ਉਹ ਪੜ੍ਹਦਾ ਨਾ Zafarnama, ਸ਼ੁਰੂ ਚ ਪਿੱਛੋਂ ਇੱਕ ਆਵਾਜ਼ ਆਉਂਦੀ ਹੈ ਪਰਦੇ ਤੋਂ, ਉਹ ਆਵਾਜ਼ ਉਸਨੂੰ ਅਹਿਸਾਸ ਕਰਾਉਂਦੀ ਹੈ ਕਿ ਔਰੰਗਜ਼ੇਬ, ਤੂੰ ਬਹੁਤ ਬੁਰਾ ਕੀਤਾ ਆ, ਤੇ ਉਹ ਉਸ ਦੀ ਆਤਮਾ ਦੀ ਆਵਾਜ਼ ਹੈ ਤੇ ਉਸ ਆਵਾਜ਼ ਨਾਲ ਉਸ ਦੀ ਰੂਹ ਜਿਹੜੀ ਹੈ ਕੰਬ ਜਾਂਦੀ ਹੈ ਤੇ ਉਹਦਾ ਮਨੋਬਲ ਨੀਵਾਂ ਹੋ ਜਾਂਦਾ ਹੈ। ਉਹਦੇ ਸੁਭਾਅ ਦੇ ਕੁਝ ਅੰਸ਼ ਲੇਖਕ ਨੇ ਸਾਹਮਣੇ ਲਿਆਂਦੇ ਆ ਕਿ ਜੋ ਔਰੰਗਜ਼ੇਬ ਹੈ, ਇੱਕ ਇਤਿਹਾਸਕ ਪਾਤਰ ਹੈ ਜੋ ਮੁਗਲ ਬਾਦਸ਼ਾਹ ਸੀ। ਇਕਾਂਗੀ ਵਿੱਚ ਔਰੰਗਜ਼ੇਬ ਦਾ ਕੱਦ ਮਧਰਾ, ਸਰੀਰ ਕਮਜ਼ੋਰ ਕਮਜ਼ੋਰ, ਨੱਕ ਲੰਮਾ, ਰੰਗ ਗੋਰਾ। ਇੱਥੇ ਕੱਦ ਅਧੂਰਾ ਲਿਖਿਆ ਗਿਆ, ਅਧੂਰਾ ਨਾ ਪੜ੍ਹਨਾ ਇਹਨੂੰ, ਮਧਰਾ ਪੜ੍ਹਨਾ ਤੁਸੀਂ। ਰੰਗ ਗੋਰਾ, ਸੁਰਖ, ਦਾੜ੍ਹੀ ਚਿੱਟੀ, ਮੁੱਛਾਂ ਕੱਟੀਆਂ ਹੋਈਆਂ, ਅੱਖਾਂ ਤੇਜ਼ ਭਖਦੀਆਂ ਹੋਈਆਂ ਤੇ ਲੱਕ ਝੁਕਿਆ ਹੋਇਆ ਹੈ। ਉਸ ਦੇ ਗਲ ਸਫੇਦ ਮਲਮਲ ਦਾ ਮੁਗਲ ਢੰਗ ਦਾ ਚੋਲਾ ਹੈ, ਉਹ ਉਹਨੂੰ ਚੋਗਾ ਵੀ ਕਹਿ ਦਿੰਦੇ ਆ। ਉਸ ਦੀਆਂ ਤਣੀਆਂ ਸੱਜੇ ਮੋਢੇ ਹੇਠਾਂ ਬੰਨੀਆਂ ਹਨ, ਪੈਰੀਂ ਮੂਰ ਦੀ ਜੁੱਤੀ ਪਾਈ ਹੈ। ਬੁਢਾਪੇ ਦੇ ਕਾਰਨ ਸੋਟੀ ਦੇ ਸਹਾਰੇ ਤੁਰਦਾ ਹੈ। ਉਹ ਆਪਣੀ ਤੀਜੀ ਇਤਾਲਵੀ ਪਤਨੀ ਬੇਗਮ ਉਦੈਪੁਰੀ ਨੂੰ ਸਭ ਤੋਂ ਵੱਧ ਪਿਆਰ ਕਰਦਾ ਹੈ। ਉਸ ਦੇ ਪੁੱਤਰ ਦਾ ਨਾਮ ਕਾਮਬਖਸ਼ ਅਤੇ ਪੁੱਤਰੀ ਦਾ ਨਾਮ ਜ਼ੀਨਤ ਉਨ ਨਿਸ਼ਾ ਹੈ। ਉਸ ਦੇ ਸੁਭਾਅ ਦੇ ਕੁਝ ਅੰਸ਼ ਸਾਹਮਣੇ ਆਉਂਦੇ ਹਨ। ਉਹ ਇੱਕ ਜ਼ਾਲਮ ਬਾਦਸ਼ਾਹ ਹੈ, ਚਲਾਕ ਅਤੇ ਧਾਰਮਿਕ ਕੱਟੜਤਾ ਵਾਲਾ ਹੈ, ਦਿਲ ਵਿੱਚ ਭੇਤ ਭਰੀਆਂ ਗੱਲਾਂ ਰੱਖਣ ਵਾਲਾ ਹੈ, ਸ਼ੱਕੀ ਮਿਜਾਜ ਵਾਲਾ ਹੈ, ਕਮਜ਼ੋਰੀਆਂ ਨੂੰ ਛੁਪਾਉਣ ਵਾਲਾ ਹੈ, ਪਰਿਵਾਰ ਨਾਲ ਪਿਆਰ ਕਰਨ ਵਾਲਾ ਹੈ, ਬੇਵਸ ਇਨਸਾਨ ਜਾਪਦਾ ਇਕਾਂਗੀ ਵਿੱਚ ਸਾਨੂੰ, ਕਿਉਂਕਿ ਉਹਦੇ ਉੱਪਰ ਕੀਤੇ ਹੋਏ ਬੁਰੇ ਕਰਮਾਂ ਦਾ ਇੰਨਾ ਜ਼ਿਆਦਾ ਉਹਦੇ ਉੱਤੇ ਅਸਰ ਆ ਕਿ ਉਹ ਆਪਣੇ ਆਪ ਨੂੰ ਬਹੁਤ ਬੇਵਸ ਸਮਝਦਾ ਹੈ। ਤੇ ਅਸਦ ਖਾਨ ਉਸਦਾ ਇੱਕ ਵਜ਼ੀਰ ਹੈ ਤੇ ਉਸ ਦੇ ਨਾਲ ਸਲਾਹ ਕਰਕੇ ਉਹ ਗੁਰੂ ਜੀ ਨਾਲ, ਉਹ ਉਸ ਨੂੰ ਕਹਿੰਦਾ ਕਿ ਗੁਰੂ ਜੀ ਨਾਲ ਸੁਲ੍ਹਾ ਕਰ ਲਾ ਤੇ ਗੁਰੂ ਜੀ ਨੂੰ ਆਪਣੇ ਇੱਥੇ ਦਰਬਾਰ 'ਚ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰ। ਜ਼ੀਨਤ ਉਨ ਨਿਸ਼ਾ ਵੀ ਇਸ ਇਕਾਂਗੀ ਦੀ ਪਾਤਰ ਆ, ਜਿਹੜੀ ਔਰੰਗਜ਼ੇਬ ਦੀ ਧੀ ਆ ਤੇ ਬੇਗਮ ਉਦੈਪੁਰੀ ਦੀ ਧੀ ਆ। ਉਹਦੀ ਉਮਰ ਤੀਹ ਸਾਲ ਦੀ ਆ। ਉਹਦਾ ਭਰਾ ਕਾਮਬਖਸ਼ ਆ। ਉਹ ਬਹੁਤ ਹੀ ਸੰਜੀਦਾ ਅਤੇ ਜ਼ੁਲਮ ਨਾ ਸਹਾਰਨ ਵਾਲੀ ਕੁੜੀ ਹੈ। ਆਪਣੇ ਪਿਤਾ ਦੀ ਸੇਵਾ ਕਰਨ ਵਾਲੀ ਹੈ। ਪਿਤਾ ਦੀਆਂ ਕਮਜ਼ੋਰੀਆਂ ਤੋਂ ਜਾਣੂ, ਪਿਤਾ ਦੀਆਂ ਬਹੁਤੀਆਂ ਗੱਲਾਂ ਦਾ ਵਿਰੋਧ ਕਰਨ ਵਾਲੀ ਹੈ। ਉਹ ਆਪਣੇ ਪਿਤਾ ਦੀ ਘਬਰਾਹਟ ਨੂੰ ਸਮਝਦੀ ਹੋਈ ਸਿੱਖਾਂ ਦੇ ਪੀਰ ਗੁਰੂ ਗੋਬਿੰਦ ਸਿੰਘ ਨਾਲ ਕੀਤੀਆਂ ਬੇਇਨਸਾਫੀਆਂ ਬਾਰੇ ਆਪਣੇ ਪਿਤਾ ਨੂੰ ਬੁਰਾ ਕਹਿੰਦੀ ਹੈ, ਪਰ ਉਹ ਆਪਣੇ ਪਿਤਾ ਦੀ ਸਿਹਤ ਪ੍ਰਤੀ ਵੀ ਚਿੰਤਤ ਹੈ ਤੇ ਵੈਦ ਨੂੰ ਬੁਲਾਉਂਦੀ। ਇਕਾਂਗੀ ਵਿੱਚ ਅਸਦ ਖਾਨ ਨਾਮ ਦੇ ਇੱਕ ਵਿਅਕਤੀ ਦੀ ਵੀ ਵਿਸ਼ੇਸ਼ ਭੂਮਿਕਾ ਹੈ। ਉਹ ਵਜ਼ੀਰ ਹੈ ਤੇ ਔਰੰਗਜ਼ੇਬ ਦੀਆਂ ਬਹੁਤ ਸਾਰੀਆਂ ਕਮਜ਼ੋਰੀਆਂ ਜਾਣਦਾ ਹੈ। ਉਹ ਇੱਕ ਵਿਸ਼ਵਾਸਯੋਗ ਦੋਸਤ ਹੈ। ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਵੀ ਬਹੁਤ ਪ੍ਰਭਾਵਿਤ ਹੈ। ਫਕੀਰਾਂ ਤੋਂ ਡਰਨ ਵਾਲਾ ਹੈ। ਸੁਲਝਿਆ ਅਤੇ ਸਿਆਣਾ ਸਲਾਹਕਾਰ ਹੈ। ਉਹ ਔਰੰਗਜ਼ੇਬ ਨੂੰ ਦੱਖਣ ਵੱਲ ਨਾ ਜਾਣ ਤੇ ਗੁਰੂ ਜੀ ਨਾਲ ਸੁਲ੍ਹਾ ਕਰਨ ਲਈ ਕਹਿੰਦਾ ਹੈ।
ਇਸੇ ਇਕਾਂਗੀ ਵਿੱਚ ਬੇਗਮ ਉਦੈਪੁਰੀ ਇਕਾਂਗੀ ਦੀ ਔਰੰਗਜ਼ੇਬ ਦੀ ਤੀਜੀ ਇਤਾਲਵੀ ਪਤਨੀ ਹੈ ਤੇ ਇਕਾਂਗੀ ਦੀ ਮੁੱਖ ਪਾਤਰ ਹੈ। ਉਹ ਪਿਤਾ ਦਾ ਪਿਆਰ ਪ੍ਰਾਪਤ ਕਰਨ ਵਾਲੀ, ਪਤੀ ਦੀ ਸਿਹਤ ਅਤੇ ਸੁਰੱਖਿਆ ਦੀ ਚਿੰਤਾ ਕਰਨ ਵਾਲੀ, ਇੱਥੇ ਪਿਤਾ ਨਹੀਂ ਪੜ੍ਹਨਾ ਸੀ, ਪਤੀ ਪੜ੍ਹਨਾ, ਪਤੀ ਦਾ ਪਿਆਰ ਪ੍ਰਾਪਤ ਕਰਨ ਵਾਲੀ, ਪਤੀ ਦੀ ਸਿਹਤ ਤੇ ਸੁਰੱਖਿਆ ਦੀ ਚਿੰਤਾ ਕਰਨ ਵਾਲੀ, ਪਤੀ ਤੋਂ ਡਰਨ ਵਾਲੀ ਇੱਕ ਸਧਾਰਨ ਜਿਹੀ ਔਰਤ। ਇਕਾਂਗੀ ਵਿੱਚ ਬਾਦਸ਼ਾਹ ਔਰੰਗਜ਼ੇਬ ਸੁਪਨੇ ਵਿੱਚ ਮੁਅੱਜ਼ਮ ਨੂੰ ਬੇਨਤੀ ਕਰਦਾ ਹੈ ਕਿ ਉਹ ਬੇਗਮ ਉਦੈਪੁਰੀ ਤੇ ਕਰਮ ਬਖਸ਼ ਨੂੰ ਨਾ ਮਾਰੇ। ਮਤਲਬ ਉਹ ਸੁਪਨਾ ਹੀ ਆਉਂਦਾ ਉਹਨੂੰ ਕਿ ਉਹ ਸੁਪਨੇ ਦੇ ਵਿੱਚ ਦੋ ਆਪਣੇ ਦੋ ਪੁੱਤਰਾਂ ਦੀ ਜੋ ਲੜਾਈ ਆ ਉਹਨੂੰ ਵੇਖ ਰਿਹਾ ਆ, ਤੇ ਉਸ ਲੜਾਈ ਦੇ ਵਿੱਚ ਉਸਦਾ ਜਿਹੜਾ ਇੱਕ ਪੁੱਤਰ ਮੁਅੱਜ਼ਮ ਆ ਉਹ ਉਹਦੀ ਉਹਦੇ ਦੂਜੇ ਪੁੱਤਰ ਨੂੰ ਮਾਰ ਰਿਹਾ, ਇਹ ਉਹਦੇ ਕਲਪਨਾ 'ਚ ਹੈ। ਉਹ ਪਤੀ ਤੋਂ ਡਰਦੀ ਡਰਦੀ ਕਮਰੇ 'ਚ ਦਾਖਲ ਹੁੰਦੀ ਹੈ। ਸ਼ਾਹੀ ਹਕੀਮ ਵੀ ਇਸ ਇਕਾਂਗੀ ਦਾ ਇੱਕ ਸਧਾਰਨ ਜਿਹਾ ਪਾਤਰ ਹੈ ਤੇ ਉਹ ਬਹੁਤ ਮਾਹਿਰ ਸ਼ਾਹੀ ਹਕੀਮ ਹੈ। ਉਹ ਬਾਦਸ਼ਾਹ ਔਰੰਗਜ਼ੇਬ ਦੇ ਕਮਰੇ 'ਚ ਖਿਲਰੀਆਂ ਚੀਜ਼ਾਂ ਤੋਂ ਉਸ ਦੀ ਮਾਨਸਿਕ ਹਾਲਤ ਨੂੰ ਸਮਝਦਾ ਹੈ। ਉਹ ਔਰੰਗਜ਼ੇਬ ਦੀਆਂ ਅੱਖਾਂ 'ਚ ਵੇਖ ਕੇ ਉਸ ਨੂੰ ਆਰਾਮ ਕਰਨ ਦੀ ਸਲਾਹ ਦਿੰਦਾ ਹੈ। ਹੁਣ ਉਸ ਨੂੰ ਆਰਾਮ ਕਰਨ ਦੀ ਸਲਾਹ ਦੇ ਕੇ ਉਹਨੂੰ ਔਰੰਗਜ਼ੇਬ ਦੀ ਖੁਸ਼ਾਮਦ ਕਰਦਾ ਹੈ ਤੇ ਝੂਠੀ ਖੁਸ਼ਾਮਦ ਕਰਕੇ ਆਪਣਾ ਮਤਲਬ ਕੱਢਣਾ ਚਾਹੁੰਦਾ ਹੈ। ਔਰੰਗਜ਼ੇਬ ਨੂੰ Zafarnama ਪੜ੍ਹ ਕੇ ਪਛਤਾਵਾ ਹੁੰਦਾ। ਇਹ ਪਾਤਰ ਜਿਹੜੇ ਮੈਂ ਉੱਪਰ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਸਟੋਰੀ, ਇਹਦੇ 'ਚ ਕੋਈ ਨਹੀਂ ਵਾਪਰਦੀ। ਮੈਂ ਦੱਸਾਂ ਨਾ, ਤੇ ਇਸ ਇਕਾਂਗੀ ਵਿੱਚ ਕੋਈ ਵੀ ਘਟਨਾ ਨਹੀਂ ਵਾਪਰੀ। ਸਿਰਫ Zafarnama ਪੜ੍ਹਨ ਤੋਂ ਬਾਅਦ ਔਰੰਗਜ਼ੇਬ ਨੂੰ ਜੋ ਮਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਭਾਵਨਾਵਾਂ ਦੇ ਉਹਦਾ ਪ੍ਰਗਟਾਵਾ ਕੀਤਾ ਗਿਆ, ਜਾਂ ਕੁਝ ਪਾਤਰਾਂ ਦੀ ਜਿਹੜੀ ਜਿਵੇਂ ਮੈਂ ਦੱਸਿਆ ਅਸਦ ਖਾਨ ਆ ਜਾਂ ਹਕੀਮ ਆ ਜਾਂ ਬੇਗਮ ਉਦੈਪੁਰੀ ਆ, ਇਹਨਾਂ ਸਾਰੀਆਂ ਦੇ ਔਰੰਗਜ਼ੇਬ ਨਾਲ ਜੋ ਸੰਬੰਧ ਨੇ, ਜੋ ਗੱਲਬਾਤ ਹੁੰਦੀ ਆ, ਉਹ ਇਹ 'ਚ ਪਤਾ ਲੱਗ। ਉਸਦੇ ਮਨ ਦੀ ਆਵਾਜ਼ ਨੂੰ ਉਸਦੀਆਂ ਗਲਤੀਆਂ ਦਾ ਅਹਿਸਾਸ ਕਰਾਉਂਦੀ ਹੈ। ਉਹ ਉਹਦੀ ਮਨ ਦੀ ਆਵਾਜ਼ ਉਹਨੂੰ ਕਹਿੰਦੀ ਆ, ਨਹੀਂ ਤੂੰ ਭੁਲੇਖੇ ਵਿੱਚ ਰਿਹਾ ਹੈ। ਅਸ਼ੋਕ ਤੇ ਅਕਬਰ ਵਾਂਗ ਲੋਕਾਂ ਦੇ ਦਿਲਾਂ ਨੂੰ ਜਿੱਤਣ ਨਾਲ ਨੀਹਾਂ ਪੱਕੀਆਂ ਹੁੰਦੀਆਂ ਹਨ। ਸਿੱਖ, ਮਰਾਠੇ, ਰਾਜਪੂਤ, ਸੰਤ, ਸ਼ੀਆ, ਸੂਫੀ, ਕੁੱਲ ਹਿੰਦੂ ਤੇਰੀ ਹਕੂਮਤ ਤੋਂ ਦੁਖੀ ਹਨ। ਔਰੰਗਜ਼ੇਬ ਨਾਚ ਗਾਣਾ ਪਸੰਦ ਨਹੀਂ ਕਰਦਾ। ਜਦ ਉਸਨੇ ਨੱਚਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਗੁੱਸੇ ਵਿੱਚ ਆ ਕੇ ਕਹਿੰਦਾ ਹੈ ਕਿ ਸ਼ਾਹੀ ਮਹੱਲ ਵਿੱਚ ਨਾਚ ਕਿਵੇਂ ਹੋ ਸਕਦਾ ਹੈ। ਮਤਲਬ ਇਹ ਇਹ ਆਵਾਜ਼ਾਂ ਵੀ ਹੈ ਨਹੀਂ, ਕੋਈ ਨੱਚ ਨਹੀਂ ਰਿਹਾ ਉੱਥੇ, ਸਿਰਫ ਔਰੰਗਜ਼ੇਬ ਨੂੰ ਇੱਕ ਖਿਆਲ ਹੀ ਆ ਰਿਹਾ ਕਿ ਸਾਰਾ ਕੁਝ ਉਹਦੇ ਉਲਟ ਹੋ ਰਿਹਾ ਹੈ। ਔਰੰਗਜ਼ੇਬ ਦਾ ਵਿਚਾਰ ਹੈ ਕਿ ਹੁਕਮਰਾਨ ਦੇ ਹੱਥ ਮਜ਼ਬੂਤ ਹੋਣ ਤੇ ਇਰਾਦਾ ਪੱਕਾ ਹੋਵੇ ਤਾਂ ਹਕੂਮਤ ਦੀਆਂ ਨੀਹਾਂ ਪੱਕੀਆਂ ਹੁੰਦੀਆਂ ਹਨ, ਪਰ ਇਹ ਉਸ ਦਾ ਭੁਲੇਖਾ। ਔਰੰਗਜ਼ੇਬ ਨੂੰ ਜਦ ਮੁਗਲ ਤਖਤੋ ਤਾਜ ਲਈ ਖਾਨਾ ਜੰਗੀ, ਖਾਨਾ ਜੰਗੀ ਦਾ ਮਤਲਬ ਘਰੇਲੂ ਲੜਾਈ, ਘਰੇਲੂ ਲੜਾਈ ਕਿਹਦੀ ਹੈ? ਉਹਦੇ ਪੁੱਤਰ ਕਾਮਬਖਸ਼ ਤੇ ਮੁਅੱਜ਼ਮ। ਜਦੋਂ ਉਹਨੂੰ ਪਤਾ ਲੱਗਦਾ ਹੈ ਤੇ ਉਹ ਫਿਰ ਗੁਰੂ ਗੋਬਿੰਦ ਸਿੰਘ ਦੁਆਰਾ ਲਿਖੇ ਖਤ ਨੂੰ ਵੀ ਪੜ੍ਹਦਾ ਹੈ ਵੀ ਉਹਦੇ ਵਿੱਚ ਵੀ ਇਹ ਗੱਲ ਲਿਖੀ ਆ ਕਿ ਤੇਰੇ ਪੁੱਤਰ ਵੀ ਤੇਰੇ ਨਾਲ ਨਹੀਂ ਤੁਰਨਗੇ, ਇਸ ਤਰ੍ਹਾਂ ਦੀ। ਇਸ ਖਤ ਰਾਹੀਂ ਗੁਰੂ ਨੇ ਔਰੰਗਜ਼ੇਬ ਨੂੰ ਉਸਦੇ ਕਾਰਨਾਮਿਆਂ ਤੇ ਲਾਹਨਤਾਂ ਪਾਈਆਂ ਹਨ। ਇਸ ਖਤ ਨੇ ਔਰੰਗਜ਼ੇਬ ਦੀ ਜ਼ਮੀਰ ਨੂੰ ਹਿਲਾ ਕੇ ਰੱਖ ਦਿੱਤਾ। ਇਕਾਂਗੀ ਵਿੱਚ Zafarnama ਪੜ੍ਹਨ ਤੋਂ ਬਾਅਦ ਔਰੰਗਜ਼ੇਬ ਉੱਪਰ ਪਏ ਮਾਨਸਿਕ ਪ੍ਰਭਾਵ ਤੇ ਉਸ ਦੀ ਕਮਜ਼ੋਰ ਮਾਨਸਿਕਤਾ ਤੇ ਪਛਤਾਵੇ ਦੀ ਅਵਸਥਾ ਦਾ ਜ਼ਿਕਰ ਹੈ। ਗੁਰੂ ਗੋਬਿੰਦ ਸਿੰਘ ਦੇ ਇਸ ਖੱਤ ਵਿੱਚ ਆਪ ਨੇ ਚਾਰ ਪੁੱਤਰਾਂ ਦੀ ਸ਼ਹਾਦਤ ਵਿੱਚ ਵੀ ਅਡੋਲ ਰਹਿਣ ਤੇ ਔਰੰਗਜ਼ੇਬ ਦੇ ਮਨ ਅੰਦਰ ਪੁੱਤਰ ਪੁੱਤਰ ਪੱਤਰ ਪੜ੍ਹ ਕੇ ਪਛਤਾਵੇ ਦਾ ਦੁੱਖ ਤੇ ਨਿਰਾਸ਼ਾ ਦੇ ਪ੍ਰਭਾਵ ਨੂੰ ਚਿੱਤਰਿਆ ਹੈ। ਇਹ ਇਕਾਂਗੀ ਇਤਿਹਾਸਕ ਹੈ ਕਿਉਂਕਿ ਇਸ ਵਿੱਚ ਇਤਿਹਾਸ ਦੀ ਘਟਨਾ ਹੈ, ਸਾਹਿਤਿਕ ਹੈ ਕਿਉਂਕਿ ਇਸ ਨੂੰ ਲੇਖਕ ਨੇ ਇੱਕ ਇਕਾਂਗੀ ਦੇ ਤੌਰ ਤੇ ਲਿਖ ਕੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਦੀ ਮਨੋਅਵਸਥਾ ਨੂੰ ਬੜਾ ਹੀ ਨਾਟਕੀ ਢੰਗ ਨਾਲ ਪੇਸ਼ ਕੀਤਾ ਹੈ ਤੇ ਉਹਨੂੰ ਇੱਕ ਸਧਾਰਨ ਜਿਹਾ ਇਨਸਾਨ ਦਿਖਾਇਆ ਹੈ। ਇਸ ਨੂੰ ਮੰਚ ਉੱਪਰ ਖੇਡਣਾ ਵੀ ਬਹੁਤ ਆਸਾਨ ਹੈ। ਇਤਿਹਾਸਕ ਵੇਰਵਿਆਂ ਤੇ ਝਲਕਾਂ ਦਾ ਸਹਾਰਾ ਲੈ ਕੇ ਇਸ ਇਕਾਂਗੀ ਨੂੰ ਸਫਲਤਾ ਨਾਲ ਖੇਡਿਆ ਜਾ ਸਕਦਾ ਹੈ। ਆਧੁਨਿਕ ਇਕਾਂਗੀ ਦੇ ਸੰਪਾਦਕਾਂ ਅਨੁਸਾਰ Zafarnama ਇਕਾਂਗੀ ਇਤਿਹਾਸਕ ਹੈ ਕਿਉਂ ਜੇ ਇਸ ਦੇ ਨਾਇਕ ਅਤੇ ਹੋਰ ਪਾਤਰ ਇਤਿਹਾਸਕ ਹਨ। ਇਸ ਤੋਂ ਇਲਾਵਾ ਇਹ ਮਨੋਵਿਗਿਆਨਕ ਹੈ ਕਿਉਂ ਜੋ ਇਸ ਵਿੱਚ ਨਾਇਕ ਦੇ ਮਨ ਦੇ ਪਛਤਾਵੇ ਦੀ, ਭੈ ਦੀ ਦਸ਼ਾ ਦਾ, ਡਰ ਦੀ ਦਸ਼ਾ ਦਾ ਅਨੁਮਾਨ ਲਗਾਇਆ ਗਿਆ ਹੈ, ਜੋ ਗੁਰੂ ਗੋਬਿੰਦ ਸਿੰਘ ਦਾ ਖਤ Zafarnama ਪੜ੍ਹ ਕੇ ਔਰੰਗਜ਼ੇਬ ਨੇ ਮਹਿਸੂਸ ਕੀਤਾ ਹੋਣਾ। ਵਜ਼ੀਰ ਖਾਨ ਦਾ ਗੁਰੂ ਗੋਬਿੰਦ ਸਿੰਘ ਨੂੰ ਧੋਖਾ ਦੇ ਕੇ ਅਨੰਦਪੁਰ ਤੋਂ ਕਢਾਉਣਾ ਤੇ ਉਹਨਾਂ ਤੇ ਹਮਲਾ ਕਰਾਉਣਾ, ਨਿਹੱਥੇ ਬੱਚਿਆਂ ਨੂੰ ਮਰਾਉਣਾ ਦਰਦਨਾਕ ਘਟਨਾ ਹੈ ਜੋ ਇਸ ਵਿੱਚ ਪੇਸ਼ ਹੋਈ ਹੈ, ਜਿਸ ਦਾ ਹਰ ਨੇਕ ਦਿਲ ਆਦਮੀ ਦੇ ਦਿਲ ਉੱਤੇ ਬਹੁਤ ਅਸਰ ਪੈਂਦਾ ਹੈ। ਔਰੰਗਜ਼ੇਬ ਨੂੰ ਇਸ ਕਾਰਨ ਭਿਆਨਕ ਸੁਪਨੇ ਆਉਂਦੇ ਹਨ ਜਿਨ੍ਹਾਂ ਵਿੱਚ ਬਾਪ ਦੇ ਬੀਜੇ ਕੰਡੇ ਪੁੱਤਾਂ ਧੀਆਂ ਨੂੰ ਚੁਭਦੇ ਹਨ ਜਾਂ ਚੁਗਣੇ ਪੈਂਦੇ ਹਨ। ਇਸ ਪ੍ਰਕਾਰ ਇਸ ਇਕਾਂਗੀ ਨੂੰ ਜੇ ਕਹੀਏ ਤਾਂ Zafarnama ਇੱਕ ਬਹੁਤ ਹੀ ਪ੍ਰਭਾਵਸ਼ਾਲੀ ਇਕਾਂਗੀ ਹੈ, ਜਿਸ ਦੇ ਵਿੱਚ ਲੇਖਕ ਨੇ ਹਰਚਰਨ ਸਿੰਘ ਨੇ ਕਲਪਨਾ ਕਰਕੇ ਇਹ ਸਾਕਾਰ ਕੀਤਾ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਮਨ ਦੇ ਭਾਵ ਆਪਣੇ ਸਪੁੱਤਰਾਂ ਦੀ, ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਜਦੋਂ ਉਹਨਾਂ ਨੇ ਕਦੇ ਇਸ ਗੱਲ ਦਾ ਅਹਿਸਾਸ ਕੀਤਾ ਕਿ ਔਰੰਗਜ਼ੇਬ ਨੇ ਉਹਨਾਂ ਨੂੰ ਕਿਸ ਤਰ੍ਹਾਂ ਅਹ ਧੋਖਿਆਂ ਤੇ ਧੋਖੇ ਦੀਆਂ ਚਾਲਾਂ ਨਾਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਨੇ ਇਹ Zafarnama ਲਿਖ ਕੇ ਭੇਜ ਕੇ ਆਪਣੇ ਮਨ ਦਾ ਬੋਝ ਉਹਨਾਂ ਨੇ ਹਲਕਾ ਕੀਤਾ ਤੇ ਨਾਲ ਉਸਨੂੰ ਇਸ ਗੱਲ ਲਈ ਚੇਤਨ ਕਰਵਾਇਆ ਕਿ ਜੋ ਵੀ ਤੂੰ ਕੀਤਾ ਹੈ ਹੇ ਔਰੰਗਜ਼ੇਬ, ਇਹ ਬਹੁਤ ਗਲਤ ਹੈ। ਤੇ Zafarnama ਦੀ ਬਹੁਤ ਜ਼ਿਆਦਾ ਮਹੱਤਤਾ ਹੈ ਪੰਜਾਬੀ ਸਾਹਿਤ ਦੇ ਵਿੱਚ। ਇਸ ਪ੍ਰਕਾਰ ਇਹ ਇਕਾਂਗੀ ਵੀਹ ਨੰਬਰ ਦੇ ਅਨੁਸਾਰ ਤੁਸੀਂ ਪਾਤਰ ਚਿੱਤਰਨ ਵੀ ਇਹਦੇ ਵਿੱਚ ਹੀ ਕਰ ਦੇਣਾ ਤੇ ਸਟੋਰੀ ਕਿਉਂਕਿ ਕੋਈ ਨਹੀਂ ਵਾਪਰੀ, ਇਸ ਕਰਕੇ ਇਹ ਵਿਚਾਰਾਂ ਦਾ ਹੀ ਪ੍ਰਵਾਹ ਹੈ ਪੂਰੇ ਇਕਾਂਗੀ ਦੇ ਵਿੱਚ। ਇਸ ਦੀ ਰੀਡਿੰਗ ਲਓ ਤੇ ਇਸ ਨੂੰ ਹੋਰ ਇਹਦੇ ਵਿੱਚ ਐਡੀਸ਼ਨ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਮੈਂ ਥੋੜੇ ਤੁਹਾਨੂੰ ਹਿੰਟ ਦਿੱਤੇ ਹਨ ਤੇ ਹਰਫ ਪੰਜਾਬੀ ਨੂੰ ਤੁਸੀਂ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।